ਮੇਰਾ ਨਾਮ ਨਿਸ਼ਾਂਤ ਅਰੋੜਾ ਜੀ, ਦੁਕਾਨ ਦਾ ਨਾਮ ਬੀ ਐਸ ਐਮ ਜੁਐਲਰ ਹੈ।
ਕੀ ਗੱਲ ਹੋਈ ਹੈ?
ਕਰੀਬ ਰਾਤੀ ਢਾਈ ਵਜੇ ਸਾਨੂੰ ਗੁਆਂਢੀਆਂ ਵੱਲੋਂ ਫੋਨ ਕੀਤਾ ਗਿਆ ਕਿ ਤੁਹਾਡੀ ਦੁਕਾਨ ਤੇ ਤਾਲੇ ਤੋੜ ਕੇ ਚੋਰੀ ਹੋ ਗਈ ਆ, ਤੇ ਉਸ ਤੋਂ ਫੋਨ ਕਰਨ ਤੋਂ ਦਸ ਕੁ ਮਿੰਟ ਬਾਅਦ ਮੈਂ ਦੁਕਾਨ ਤੇ ਆ ਕੇ ਦੇਖਿਆ ਆਪਣੀ ਤੇ ਤੇ ਤਾਲੇ ਟੁੱਟੇ ਸੀਗੇ, ਸ਼ੀਸ਼ਾ ਤੋੜ ਕੇ ਜਿਹੜੇ ਚੋਰ ਆ ਉਹ ਅੰਦਰ ਵੜੇ ਆ ਤੇ ਕਾਫੀ ਜਿਹੜਾ ਨੁਕਸਾਨ ਕਰਕੇ ਗਏ। ਕਰੀਬ ਦੋ ਕਿਲੋ ਦੇ ਕਰੀਬ ਚਾਂਦੀ ਆ ਜੀ, ਪੰਜਾਹ ਤੋਂ ਸੱਠ ਹਜ਼ਾਰ ਰੁਪਈਆ ਜਿਹੜਾ ਨਗਦ ਆ ਉਹ ਵੀ ਗੱਲੇ ਨੂੰ ਤੋੜ ਕੇ ਉਹ ਕੱਢ ਲਿੱਤਾ ਗਿਆ ਤੇ ਬਹੁਤ ਨੁਕਸਾਨ ਕਰ ਗਏ।
ਮੌਕੇ ਤੇ ਚੌਂਕੀਦਾਰ ਹੈਗਾ ਸੀ ਚੌਂਕ?
ਮੌਕੇ ਤੇ ਚੌਂਕੀਦਾਰ ਵੀ ਸੀ, ਚੌਂਕੀਦਾਰ ਵੱਲੋਂ ਆਇਆ ਗਿਆ, ਲੇਕਿਨ ਚੌਂਕੀਦਾਰ ਨੂੰ ਬੰਦੀ ਬਣਾ ਲਿਆ ਗਿਆ ਚੋਰਾਂ ਵੱਲੋਂ ਵੀ ਤੈਨੂੰ ਗੋਲੀਆਂ ਨਾਲ ਮਾਰ ਦਿੱਤਾ ਜਾਊਗਾ, ਤੂੰ ਚੁੱਪ ਕਰਕੇ ਇੱਥੇ ਬਹਿ ਜਾ। ਬੰਦੇ ਸੱਤ ਅੱਠ ਬੰਦੇ ਆ ਜੀ, ਉਹਨਾਂ ਕੋਲ ਕਾਫੀ ਹਥਿਆਰ, ਔਰ ਗੁਆਂਢੀਆਂ ਵੱਲੋਂ ਸੁਣਨ 'ਚ ਇਹ ਵੀ ਆਇਆ ਕਿ ਉਹ ਜਾਂਦੇ ਜਾਂਦੇ ਚਾਰ ਤੋਂ ਪੰਜ ਫਾਇਰ ਵੀ ਕਰਕੇ ਗਏ।
ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਹੈ?
ਕੰਪਲੇਂਟ ਦਿੱਤੀ ਆ ਪ੍ਰਸ਼ਾਸਨ ਨੂੰ ਜੀ, ਘੰਟੇ ਡੇਢ ਬਾਅਦ ਹੁਣ ਕੋਈ ਪੁਲਿਸ ਦਾ ਇੱਕ ਬੰਦਾ ਆਇਆ, ਔਰ ਪ੍ਰਸ਼ਾਸਨ ਕੋਲੋਂ ਮੰਗ ਇਹੋ ਹੀ ਆ ਵੀ ਇਹਨਾਂ ਚੋਰਾਂ ਨੂੰ ਜਿਹੜੀ ਆ ਨੱਥ ਪਾਇਆ ਜਾਵੇ। ਸ਼ਹਿਰ ਦਾ ਬਹੁਤ ਬੁਰਾ ਹਾਲ ਆ, ਸ਼ਹਿਰ 'ਚ ਦਿਨ ਦਿਹਾੜੇ ਗੋਲੀਆਂ ਤੇ ਆ ਜਿਹੜੀਆਂ ਚੋਰੀਆਂ ਬਹੁਤ ਹੋ ਰਹੀਆਂ, ਲੋਕਾਂ ਦਾ ਰਹਿਣਾ ਜਿਹੜਾ ਸਾਡੇ ਸ਼ਹਿਰ 'ਚ ਬਹੁਤ ਮੁਸ਼ਕਲ ਹੈ ਜੀ।
ਇਹ ਰਵੀ।
ਰਵੀ ਜੀ, ਰਾਤੀ ਜਿਹੜੀ ਚੋਰੀ ਹੈ, ਕੀ ਗੱਲ, ਤੁਸੀਂ ਕਿੱਥੇ ਹੋ?
ਮੈਂ ਇੱਥੇ ਸੀ ਭਾਜੀ, ਸ਼ੀਸ਼ਾ ਟੁੱਟਾ ਨਾ, ਦੋ ਜਣੇ ਇੱਥੇ ਆਏ, ਇੱਥੋਂ ਮੈਂ ਵਾਪਸ ਭੱਜ ਗਿਆ।
ਕਿੰਨੇ ਕਿੰਨੇ ਬੰਦੇ ਸੀ ਜੋ ਰਾਤੀ ਚੋਰੀ ਕਰਨ ਆਏ?
ਬੰਦੇ ਉੱਥੇ ਜ਼ਿਆਦੇ ਸੀ ਤੇ ਇੱਥੇ ਦੋ ਜਣੇ ਇਹਨਾਂ ਦੇ ਵਿੱਚ। ਇੱਥੋਂ ਮੈਂ ਵਾਪਸ ਭੱਜ ਗਿਆ ਨਾ, ਇੱਥੇ ਦੋ ਜਣੇ ਇੱਥੇ ਉੱਧਰ ਹੁੰਦੇ, ਇੱਥੇ ਨੇ ਹਲੇ ਬੂਹਾ ਖੋਲ ਤੋੜਿਆ ਏ।
ਤੁਹਾਨੂੰ ਕੀ ਕਿਹਾ ਉਹਨਾਂ ਨੇ?
ਕਹਿੰਦੇ ਨਿਕਲ ਜਾ ਦਵਾ ਦਵ, ਮੈਂ ਭੱਜ ਗਿਆ।
ਤੇ ਤੁਸੀਂ ਕਿਸੇ ਨੂੰ ਸੂਚਿਤ ਕੀਤਾ ਵਾ?
ਹਾਂਜੀ ਹਾਂਜੀ, ਮੈਂ ਚੌਂਤੀ ਚੱਲ ਗਿਆ ਸੀ, ਚੌਂਤੀ ਗਿਆ ਸੀ ਇਹ ਇੱਥੋਂ ਭਾਜੀ ਉੱਥੇ ਤੇ ਬਸ ਕਹਿੰਦੇ ਪੀਸੀਆਰ ਵਾਲੇ ਜਾਣੇ ਜਾਣੀਆਂ ਦੇ ਆ ਤੇ ਭੇਜਦੇ ਆ, ਬਾਅਦ ਚੋਂ ਕੋਈ ਵੀ ਨਹੀਂ ਆਇਆ। ਉਹ, ਇੱਥੇ ਜ- ਦੁਕਾਨ ਵਾਲਿਆਂ ਨੂੰ ਬੁਲਾਇਆ, ਉਦੋਂ ਤਾਂ ਕੋਈ ਵੀ ਨਹੀਂ ਆਇਆ।
ਕਿਹੜੀ ਕਿਹੜੀ ਦੁਕਾਨ ਤੇ ਕੱਲ੍ਹ ਰਾਤੀ ਇਹਨਾਂ ਜਿੰਦੇ ਤੋੜੇ?
ਉਹ ਇਹ ਤਾਂ ਆਪਣੇ ਸੁਨਿਆਰੇ ਦੇ ਤੇ ਤਾਂ ਇਹਨਾਂ ਦੇ ਸੁਭਾਸ਼ ਦੇ ਆ ਦੁਕਾਨ ਬਚੀ ਹੈ ਇਹਨਾਂ ਦੇ ਗਲੀ ਦੇ ਜਿੰਦਾ ਤੋੜਿਆ ਇਹਨਾਂ ਨੇ।
ਜਦੋਂ ਤੁਸੀਂ ਪੁਲਿਸ ਚੌਂਕੀ ਗਏ ਜੇ, ਉਦੋਂ ਇਹ ਕਾਰਵਾਈ ਹੋ ਚੁੱਕੀ ਸੀ?
ਆਹੋ, ਮੈਂ ਗੋਬਿੰਦ ਨੂੰ ਫੋਨ ਮਾਰਤਾ ਸੀ ਨਾ, ਤੇ ਉਦੋਂ ਬਾਅਦ 'ਚ ਭੱਜ ਭੁੱਜਦੇ, ਉਹਨਾਂ ਨੂੰ ਪਤਾ ਵੀ ਬੰਦੇ ਇਕੱਠੇ ਹੁੰਦੇ ਆ।
ਜਦੋਂ ਤੁਹਾਨੂੰ ਇਹਨਾਂ ਨੇ ਕਿਹਾ, ਉਦੋਂ ਤੁਸੀਂ ਆਉਣ ਭੱਜੇ ਜੀ?
ਆਹ।
ਚੌਂਕੀ ਆ।
ਹਾਂ, ਦ- ਇ- ਇੱਥੇ ਵੀ ਬੰਦੇ ਤੇ ਉੱਥੇ ਵੀ ਬੰਦੇ ਸੀ।
ਤੁਹਾਨੂੰ ਕੋਈ ਧਮਕੀ ਧਮਕੀ ਲਾਈ?
ਆਹੋ, ਹਥਿਆਰ ਫੜੇ ਭਾਜੀ।
ਕੀ ਕਹਿ ਕੇ ਹਥਿਆਰ ਸੀ ਉਹਨਾਂ ਕੋਲ?
ਹਥਿਆਰ ਮੈਂ ਵੇਖੇ ਨਹੀਂ, ਉਹ ਪਿਸਤੌਲਾਂ ਫੜੀਆਂ ਉਹਨਾਂ ਨੇ। ਮੈਂ ਦਵਾ ਦਾ ਭੱਜਣ ਦੀ ਕੀਤੀ, ਮੈਂ ਚੌਂਤੀ ਦਵਾ ਦਾ ਦਿਆ, ਉੱਥੋਂ ਮੈਂ ਬਾਬੇ ਨੂੰ ਲਿਆ ਜੈਸ ਸਕੂਲ ਨੂੰ, ਉਹ ਵੀ ਪਹਿਰੇਦਾਰ ਰਾਤ ਦਾ। ਅਸੀਂ ਦੋਨੇ ਫਿਰ ਗਏ ਉੱਥੇ ਚੌਂਤੀ।
ਅੱਛੀ ਨਾ ਜਾਓ।
ਭਾਈ ਅ, ਚੋਰੀ ਹੋਈ ਹੈ ਦੁਕਾਨ ਦੇ ਉੱਤੇ, ਸੁਨਿਆਰੇ ਦੀ ਦੁਕਾਨ ਹੈ। ਲਗਭਗ ਕਰੀਬ ਰਾਤ ਦੇ ਢਾਈ ਵਜੇ ਸੀਗੇ, ਮਤਲਬ ਅੰਦਰੋਂ ਕਾਫੀ ਸਮਾਨ ਲੈ ਗਏ ਤੇ ਕਾਫੀ ਨੁਕਸਾਨ ਹੋ ਗਿਆ। ਤੇ ਦੂਸਰਾ ਇਹ ਹੈ ਕਿ ਚੋਰਾਂ ਦੇ ਹੌਸਲੇ ਬੁਲੰਦ ਹੈ ਇਸ ਵੇਲੇ ਬਿਲਕੁਲ। ਕੋਈ ਕਿਸੇ ਬੰਨੇ ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਤੁਹਾਨੂੰ ਵੀ ਲੱਗਦਾ ਤੁਹਾਨੂੰ ਵੀ ਲੱਗਦਾ ਹੋਊਗਾ ਵੀ ਸ਼ਹਿਰ ਦੇ ਵਿੱਚ ਬਹੁਤ ਬੁਰਾ ਹਾਲ ਹੈ ਇਸ ਵੇਲੇ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਸਾਰਾ ਕੁਝ ਕੀਤਾ ਜਾ ਰਿਹਾ।
ਬੀਤੇ ਦਿਨਾਂ ਦੇ ਗੁਰਦੁਆਰਾ ਸਾਹਿਬ 'ਚ ਚੋਰੀ ਹੋਈ ਹੈ।
ਹਾਂਜੀ, ਉਹ ਮੱਲੀਆਂ ਨੇ ਗੁਰਦੁਆਰੇ ਸਾਹਿਬ ਵੀ ਚੋਰੀ ਹੋਈ ਹੈ ਜੀ। ਉੱਥੋਂ ਵੀ ਕਾਫੀ।
ਸੁਣਨ ਚ ਆਇਆ ਕਿ ਚੋਰਾਂ ਨੇ ਰਾਤ ਨੂੰ ਫਾਇਰ ਵੀ ਕੀਤੇ?
ਹਾਂਜੀ, ਛੇ ਸੱਤ ਫਾਇਰ ਕੀਤੇ ਆ ਜੀ।
ਕੀ ਮੰਗ ਕਰਦੇ?
ਮੰਗ ਇਹੋ ਕਰਦੇ ਸਮਾਨ ਨੂੰ ਲੱਭਾ ਮਤਲਬ ਲੱਭ ਕੇ ਦਿੱਤਾ ਜਾਵੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਐ ਸਰ, ਜਿਹੜੀ ਅੱਜ ਰਾਤ ਸੁਨਿਆਰੇ ਦੁਕਾਨ ਤੇ ਚੋਰੀ ਹੋਈ, ਫਿਰ ਦੱਸੋ।
ਇਹ ਜੀ ਇਸ ਤਰ੍ਹਾਂ ਨਿਸ਼ਾਤ ਅਰੋੜਾ ਜੀ ਨੇ, ਇੱਥੇ ਦੇ ਰਹਿਣ ਵਾਲੇ, ਸ਼ੇਖ ਪੱਤਾ ਦੇ ਰਹਿਣ ਵਾਲੇ ਨੇ। ਇਹਨਾਂ ਦੀ ਦੁਕਾਨ ਹੈ ਇੱਥੇ ਸ਼ੇਖ ਪੱਤਾ ਗੇਟ ਦੇ ਉੱਤੇ, ਜਿਊਲਰ ਦੀ ਦੁਕਾਨ ਹੈ। ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਵੀ ਇਸ ਤਰ੍ਹਾਂ ਇਸ ਤਰ੍ਹਾਂ ਰਾਤ ਪੰਜ ਛੇ ਬੰਦੇ ਆਏ ਨੇ, ਦੁਕਾਨ ਦਾ ਸ਼ਟਰ ਤੋੜ ਗਏ ਨੇ, ਤੋੜ ਕੇ ਤੇ ਵਿੱਚੋਂ ਕੁਝ ਸਮਾਨ ਸਾਡਾ ਜਿਹੜਾ ਜੇਵਰਾਤ ਵਗੈਰਾ ਲੈ ਗਏ ਨੇ। ਉਹ ਅਸੀਂ ਮੌਕੇ ਦੇ ਉੱਤੇ ਪਹੁੰਚੇ ਹਾਂ, ਮੌਕਾ ਅਸੀਂ ਸਾਰਾ ਵੇਖਣ ਦੇ ਹਾਂ। ਸਾਰੇ ਜੋ ਜਿਨ੍ਹਾਂ ਦੀ ਕਿੱਧਰੋਂ ਆਏ, ਕਿੱਧਰ ਗਏ, ਉਹ ਸਾਰੇ ਆਪਾਂ ਸੀਸੀਟੀਵੀ ਕੈਮਰੇ ਖੰਗਾਲਣ ਦੇ ਹਾਂ। ਫਿਲਹਾਲ ਇਹਨਾਂ ਦਾ ਜਿਹੜਾ ਅ, ਬਿਆਨ ਲੈ ਕੇ ਅਸੀਂ ਮੁਕੱਦਮਾ ਦਰਜ ਕਰ ਦੇਣ ਲੱਗੇ ਹਾਂ। ਜਿਹੜੇ ਜਲਦੀ ਆ, ਮਤਲਬ ਜਿਹੜੇ ਦੋਸ਼ੀ ਆ, ਇਹ ਕਾਬੂ ਕਰ ਲਏ ਜਾਣਗੇ, ਕਿਉਂਕਿ ਸਾਰੇ ਬੰਦੇ ਕੈਮਰੇ ਦੇ ਵਿੱਚ ਆਉਂਦੇ ਨੇ, ਕਿਤੇ ਇਹਨਾਂ ਦੇ ਮੂੰਹ ਬੰਦ ਨੇ, ਕਿਤੇ ਖੁੱਲ੍ਹੇ ਨੇ, ਅਕਸਰ ਕਿਤੇ ਨਾ ਕਿਤੇ ਖੁੱਲ੍ਹ ਵੀ ਗਏ ਨੇ ਮੂੰਹ, ਤੋਂ ਅਸੀਂ ਸਾਰੇ ਇਹਨਾਂ ਨੂੰ ਟਰੇਸ ਕਰ ਲੈਣਾ।
ਕਿੰਨਾ ਕੁ ਨੁਕਸਾਨ ਹੋ ਗਿਆ?
ਇਹ ਹੁਣ ਕਰਦੇ ਆ ਜੀ ਸਾਰਾ, ਹੁਣ ਆਏ ਨੇ ਆਪਣੇ ਨਿਸ਼ਾਦ ਜੀ ਆਏ ਨੇ, ਆਪਣਾ ਸਾਰਾ ਹਿਸਾਬ ਕਿਤਾਬ ਸਾਨੂੰ ਦੱਸਦੇ ਆ, ਬਾਇਓਡਾਟਾ ਵੀ ਕਿੰਨਾ ਕੁ ਨੁਕਸਾਨ ਹੋਇਆ ਉਹਨਾਂ ਦਾ, ਉਸੇ ਅਕੋਰਡਿੰਗ ਜਿਹੜੀ ਆਪਾਂ।
ਚੋਰ ਰੋਜ਼ ਕਿਤੇ ਨਾ ਕਿਤੇ ਦੇਖੇ ਜਾ ਰਹੇ ਆ, ਚੋਰੀਆਂ ਕਰ ਰਹੇ ਆ, ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜੀ ਅ, ਪ੍ਰਸ਼ਾਸਨ ਸਾਰਾ ਹੀ, ਚਲੋ ਹੁਣ ਅਸੀਂ ਵੀ ਇਲੈਕਸ਼ਨ 'ਚ ਲੱਗੇ ਹਾਂ ਸਾਰੇ, ਆਪਾਂ ਹੁਣ ਹੋ ਗਏ ਹਾਂ ਉੱਧਰੋਂ ਇਲੈਕਸ਼ਨ 'ਚੋਂ ਫ੍ਰੀ ਹੋ ਗਏ ਹਾਂ। ਕੋਈ ਗੱਲ ਨਹੀਂ, ਜਿਹੜਾ ਕੋਈ ਕਰੇਗਾ ਵਾਰਦਾਤ ਉਹ ਫੜਿਆ ਵੀ ਜਾਏਗਾ। ਇੱਕ ਦੋ ਦਿਨ ਦੇ ਵਿੱਚ ਵਿੱਚ ਹੀ ਅਸੀਂ ਇਹਨਾਂ ਨੂੰ ਟਰੇਸ ਕਰ ਲਾਂਗੇ।
ਸੁਣਨ ਚ ਆਇਆ ਸਰ, ਚੋਰਾਂ ਕੋ ਅਸਲਾ ਵੀ ਸੀਗਾ ਤੇ ਉਹਨਾਂ ਕੋਈ ਫਾਇਰ ਵੀ ਕੀਤੇ।
ਨਹੀਂ, ਅਜੇ ਫਿਲਹਾਲ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।